ਲਓ ਜੀ।
ਲੈ ਵੀ ਤੈਨੂੰ ਦੱਸ ਬੇਟਾ, ਘਰ ਆਪਦੀ ਬੋਣੀ, ਦੂਰੋਂ ਆਇਆ।
ਦੂਰੋਂ ਆਇਆ।
ਪਹਿਲਾਂ ਤਾਂ ਤੈਨੂੰ ਇਸ ਮੰਡੀ ਤੇ ਆਉਣ ਤੇ ਪਹਿਲੀ ਵਾਰ ਆਇਆ, ਤੈਨੂੰ ਵਧਾਈਆਂ।
ਨਹੀਂ, ਤੁਹਾਨੂੰ ਵੀ ਦੁੱਗਣੀਆਂ ਵਧਾਈਆਂ।
ਠੀਕ ਹੈ ਜੀ। ਮੰਡੀ ਤੇ ਆਉਣ ਤੇ ਹਾਂ ਕੰਮ ਹੈ।
ਆਪਣਾ ਕੰਮ ਆ। ਠੀਕ ਆ ਜੀ ਗੱਲ, ਆਪਣਾ ਕੰਮ ਆ ਬਾਈ।
ਆਪਣਾ ਕੰਮ।
ਦੇਖੋ,
ਮੰਡੀ ਨਵੀਂ ਆ, ਦੂਰ ਬਹੁਤ ਹੈ।
ਕਿਸੇ ਪਿੱਛੇ ਕੋਈ ਨਹੀਂ ਮਰਦਾ ਬਾਈ।
ਬਿਲਕੁਲ।
ਜੇ ਆਪਾਂ ਕਹੀਏ ਨਾ ਵੀ ਕਿਸੇ ਪਿੱਛੇ ਮਰਾਂਗੇ, ਨਹੀਂ ਮਰਦਾ ਕਿਸੇ ਦੀ।
ਨਹੀਂ ਮਰਦਾ ਜੀ ਕੋਈ ਨਹੀਂ।
ਮੌਤ ਆਪਦੀ ਮਰਨਾ ਪਊਗਾ।
ਬਿਲਕੁਲ।
ਪਰ ਗੱਲ ਇਹ ਆ, ਆਪਾਂ ਆਪਦੇ ਸਵਾਦ ਨੂੰ ਆਏ ਆ।
ਬਿਲਕੁਲ, ਆਪਦੇ ਤਾਂ।
ਅੱਗੇ ਨੇ ਆਪਣੇ ਮੁਕੱਦਰ।
ਬਿਲਕੁਲ।
ਠੀਕ ਆ ਜੀ ਗੱਲ, ਆਪਣੇ ਮੁਕੱਦਰਾਂ ਨੇ ਆਇਆ ਟੈਨਸ਼ਨ ਨਾ ਲਈ ਕਿਸੇ ਗੱਲ ਦੀ।
ਪਤਾ ਕੀ ਤੁਸੀਂ ਇਸ ਮੰਡੀ ਤੇ ਤਾਂ ਪਹਿਲਾਂ ਆਏ ਹੋ।
ਹਾਂ ਜੀ ਹਾਂ, ਬਿਲਕੁਲ ਜੀ ਬਿਲਕੁਲ।
ਉਹਦਾ ਤਾਂ ਸਾਡਾ ਹੱਕ ਬਣਦਾ ਕਿ ਨਹੀਂ ਤੁਹਾਡੀ ਆਓ ਭਗਤ ਕਰਨ ਦਾ।
ਬਹੁਤ ਬਹੁਤ ਧੰਨਵਾਦ ਕਰਦੇ ਆ ਬਾਈ, ਜਿਹੜੇ ਤੁਸੀਂ ਇੱਕ ਹਿੰਮਤ ਹਮਾਰ ਕੇ ਕੰਮ ਕਰਦੇ ਹੋਗੇ।
ਹਾਂਜੀ।
ਹਰੇਕ ਇਨਸਾਨ ਦੇ ਕੰਮ ਨਹੀਂ ਹੈਗਾ ਬਾਤ ਦਾ ਬਾਈ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ ਗੱਲ।
ਉਹ ਆਇਆ ਜਦੋਂ ਕੋਈ
ਹਰੇਕ ਅੱਗੇ ਨੀਵਾਂ ਝੁਕਣਾ ਹਰ ਟਾਈਮ, ਠੀਕ ਹੈ ਜੀ।
ਇੱਕ ਮੰਡੀ ਜਦੋਂ ਲੱਗਦੀ ਹੈ ਨਾ, ਕਈ ਰੋਟੀ ਖਾਂਦੇ ਹੈਗੇ। ਦੱਸ ਕਿੰਨੇ ਦੀ?
ਉਹ ਦੇਖ ਲੈ ਤਾਇਆ, ਪੂਛ ਪਾਂਚ ਕਿਸੇ ਗੱਲ ਦਾ ਨੁਕਸ ਹੋਇਆ ਤਾਂ
ਨਹੀਂ, ਕੋਈ ਨੁਕਸ ਹੈ ਨਹੀਂਗਾ।
ਠੀਕ ਹੈ ਜੀ।
ਅੱਛਾ, ਹੁਣ ਤੂੰ ਐਂ ਦੱਸ ਵੇਚਣੀ ਕਿੰਨੇ ਦੀ ਆ?
ਉਹਦਾ ਨਾ ਗੰਦਾ ਜਿਹਾ ਜਿਵੇਂ ਤਾਜ਼ਾ ਜਾਨਵਰ ਸੂਇਆ ਹੁੰਦਾ ਜੀ। ਹਾਂ ਜੀ।
ਚੱਲ ਹੁਣ ਇੱਧਰਲੇ ਪਾਸੇ ਆ ਪੁੱਤ।
ਬੋਲੋ ਜੀ।
ਕਿੰਨੇ ਦੀ ਵੇਚਣੀ ਆ ਉਹ?
ਮੈਂ ਤਾਂ 22,000 ਦੱਸਿਆ।
ਉਹ ਤਾਂ ਸੁਣ ਲਿਆ, ਵੇਚਣੀ ਕਿੰਨੇ ਦੀ ਆ, ਮੈਨੂੰ ਉਹ ਸਮਝਾ ਦੇ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਮੇਰਾ ਹੱਕ ਰੱਖੋ ਨਾ।
ਅਸੀਂ ਕਹਿੰਦੇ 12 ਦੀ ਦੇ ਦੇ, ਲੈ ਦੇ ਦੇ।
ਕੋਈ ਗੱਲ ਨਹੀਂ, ਕਹੋ ਜੀ।
ਕੀ ਫਾਇਦਾ ਉਹਦਾ?
ਮੈਂ ਬਾਈ ਕਹਿ ਲਿਆ।
ਮੈਂ ਫਾਇਦਾ ਕੀ ਉਹਨਾਂ ਗੱਲਾਂ 'ਚ ਦਮ ਹੀ ਨਹੀਂ। ਮੈਨੂੰ ਜਾਇਜ਼ ਗੱਲ ਕਹਦੇ, ਕੋਈ ਢੱਡੋਂ ਛੰਡ ਕੇ ਵੀ ਆਪਾਂ ਇਦੋਂ ਘੱਟ ਦੇਣੀ ਨਹੀਂ।
ਹਾਂ, ਇਦੂੰ ਘੱਟ।
ਕੋਈ ਤੇਰੀ ਵੀ ਸਾਡੀ ਮੰਡੀ ਤੇ ਪਹਿਲੀ ਵਾਰ ਆਇਆ, ਤੇਰੀ ਵੀ ਹੋਵੇ।
ਪਹਿਲੀ ਵਾਰ ਆਇਆ ਤੇਰਾ ਵੀ ਉਹ ਅਸੀਂ ਉਹ ਕਰਨਾ।
ਸਹੀ ਸਾਰਾ ਕੁਝ ਛੱਡ ਕੇ
ਰੋਟੀ ਤੈਨੂੰ ਵੀ ਮਿਲੇ।
ਮੈਨੂੰ ਵੀ।
ਨਹੀਂ ਬਾਈ,
ਉਹਨਾਂ ਨੇ ਰੱਖਣ ਨੂੰ ਲੈਣੀ ਆ, ਸੇਵਾ ਵਾਲੇ ਥਾਂ ਜਾਂਦੀ ਆ, ਤੈਨੂੰ ਸੀਸਾਂ ਦੇ।
ਨਹੀਂ, ਆਪਾਂ ਤਾਂ ਖੁਸ਼ ਹੋ ਕੇ ਦੇ ਰਹੇ ਠੀਕ ਆ
ਲਾਓ ਬਈ, ਕੀ ਲਾਉਣਾ?
ਲਾਵਾਂਗੇ ਜੀ, ਕੋਈ ਹਾਂ, ਚੱਲ ਦੱਸ ਬੇਟਾ ਕੋਈ।
ਜੀ ਗੱਲ। ਦੱਸਤਾ ਮੈਂ ਤਾਂ।
ਮੁੱਲ ਸੁਣ ਲਿਆ, ਵੇਚਣੀ ਕਿੰਨੇ ਦੀ ਆ?
ਘੱਟ ਦੇ ਦੇ 500 ਹੋਰ ਦੱਸ, 21.5 ਦੇ ਦੇ।
ਸਵਾਦ ਨਹੀਂ ਆਇਆ।
ਸਵਾਦ ਨਹੀਂ ਆਇਆ, ਤੂੰ ਸਵਾਦ ਵਾਲੀ ਗੱਲ ਕਰੋ ਨਾ, ਆਜੂਗਾ।
ਸਵਾਦ ਵਾਲੀ ਗੱਲ ਨਹੀਂ ਹੈ।
ਕਿਉਂ ਜੀ?
ਵੇਚਣੀ ਕਿੰਨੇ ਦੀ ਹੈ?
ਤੁਸੀਂ ਕਹਿ ਦਿਓ।
13,500 ਦੀ ਬੱਕਰੀ ਦੇ।
ਠੀਕ ਹੈ ਚੱਲ।
ਬੱਚੇ ਦੋ ਹੁੰਦੇ ਤੈਨੂੰ ਉਹੋ ਜਿਹਾ ਮੁੱਲ ਲਾਉਂਦੇ।
ਜੇ ਦੋ
ਜੇ ਬੱਚੇ ਦੋ ਹੁੰਦੇ ਉਹੋ ਜਿਹਾ ਮੁੱਲ ਲਾਉਂਦੇ।
ਠੀਕ ਆ ਜੀ, ਬੱਚੇ ਤਿੰਨ ਸੀ।
ਫੇਰ ਤੂੰ ਕਰਦਾ
ਦੋ ਬੱਚੇ ਮਰੇ ਹੋਏ ਸੀਗੇ।
ਸਹੀ ਗੱਲ।
ਫੇਰ ਤੂੰ ਕਰਦਾ ਚਾਹੇ
ਠੀਕ ਆ ਜੀ, ਗੱਲ ਇਹ ਆ, ਹੁਣ ਆਪਾਂ ਤਾਂ ਪਾਲੀ ਆ, ਜਿਹੜਾ ਬੰਦਾ ਉਹ ਸਮਝ ਜਾਂਦਾ ਵੀ ਇਹ ਗੱਲ ਆ। ਚਲੋ ਬਾਪੂ ਜੀ ਨੇ ਨਵੇਂ ਨੇ, ਚਾਹੇ ਪੁਰਾਣੇ ਲਾ ਲਓ, ਆਪਾਂ ਇਹ ਵੀ ਨਹੀਂ ਹਰੇਕ ਬੰਦੇ ਨੂੰ ਡਰ ਲੱਗਦਾ।
ਚੱਲ ਹੁਣ ਕਿੰਨੇ ਦੀ ਪਾ ਦਿਆਂ? ਕਿੰਨੇ ਦੀ ਪਾਉਣਾ, ਕਿੰਨੇ ਦੀ ਹੁਣ?
ਗੱਲ ਆ। ਨਹੀਂ, ਫਰਕ ਬਹੁਤ ਹੋਇਆ।
ਕਿੰਨਾ ਫਰਕ?
21,000 ਦੀ ਬੱਕਰੀ।
21 20 ਨੂੰ ਛੱਡ ਕੇ ਗਏ ਸਾਰਾ ਕੁਝ, ਸਾਰਾ ਕੁਝ ਛੱਡ ਦੇ। ਉਹੀ ਤਾਂ ਕਰਨਾ।
ਉਹ ਮੇਰੇ ਤੋਂ ਹੀ ਛਡਾਈ ਆ ਨਾ, ਤੂੰ ਵੀ ਛੱਡੇ ਕੁਛ।
13.5 ਦੀ ਦੇ।
ਨਹੀਂ ਹੁੰਦਾ।
ਕਿੰਨੇ ਦੀ ਪਾਉਣਾ ਹੈ ਲਾਸਟ, ਕਿੰਨੇ ਦੀ ਪਾਉਣਾ ਹੈ?
ਲਾਸਟ 20,000 ਦੀ ਬੱਕਰੀ ਹੋਊਗੀ।
14,000 ਦੀ ਬੱਕਰੀ। ਯਾਰ ਸਾਰੇ ਨਾ ਬੋਲੋ ਵਿੱਚ, ਫਿਰ ਐ ਤਾਂ ਗੱਲ ਨਹੀਂ ਬਣਦੀ।
ਬਣਦੀ ਹੈ ਚਾਚਾ, ਬਣਦੀ ਹੈ।
14,000 ਦੀ ਬੱਕਰੀ ਦੇ।
ਨਹੀਂ ਹੁੰਦੀ, ਖਰੀਦ ਵੀ ਨਹੀਂ ਹੈਗੀ ਚਾਚਾ। ਕਿਉਂ?
ਕਿੰਨੇ ਨਾਲ ਸਰਦਾ ਫਿਰ ਹੁਣ? ਇੱਕੋ ਹੀ ਨਹੀਂ, ਨਹੀਂ, ਇੱਕੋ ਹੀ ਦੱਸ ਦੇ, ਹਾਂ ਨਾ, ਹਾਂ ਨਾ ਦੱਸ ਦੇ ਇੱਕੋ ਹੀ।
ਨਹੀਂ ਸਰਦਾ ਕੀ, ਜੇ ਕੋਈ ਗੱਲ ਲਵੇ। ਲੱਗਦੀ ਹੁੰਦੀ ਮੈਂ ਕਹਿ ਦਿੰਦਾ।
ਤੂੰ ਐਂ ਕਹਿ ਵੀ ਬਸ ਹੁਣ ਲਾਸਟ।
ਹੁਣ ਯਾਰ ਤੁਸੀਂ ਇੱਕ ਮਿੰਟ, ਪਾਲੀ ਹੋ, ਦਿਨ ਰਾਤ ਮਾਲ ਪਸ਼ੂ ਦੇ ਵਿੱਚ ਰਹਿੰਦੇ ਹੋ।
ਠੀਕ ਹੈ।
ਤੁਹਾਨੂੰ ਸਾਰਾ ਪਤਾ ਵੀਰੇ।
ਹਾਂ।
ਮੈਨੂੰ ਤਾਂ ਕਹਿਣ ਦੀ ਵੀ ਲੋੜ ਨਹੀਂ ਹੈਗੀ।
ਅੱਛਾ, ਹੁਣ ਤੂੰ ਇੱਧਰ ਨੂੰ ਆ, ਮੇਰੇ ਬੰਨੇ ਨੂੰ ਆ।
ਠੀਕ ਹੈ ਨਾ ਗੱਲ?
ਕਿੰਨੇ ਨੂੰ ਹੁਣ ਤੇਰਾ ਸੌਦਾ ਕਰ ਦਿਆਂ ਮੈਂ?
ਮੈਂ ਤਾਂ ਕਹਿੰਦਾ 22,000 ਦਾ ਹੋ ਜਾ, ਮੈਂ ਕਦੋਂ ਕਹੂੰਗਾ ਵੀ ਘੱਟ ਹੋਵੇ। ਕਿਉਂ ਜੀ, 20,000 ਦੀ ਤੈਨੂੰ ਕਹਿਤਾ।
ਮੈਂ ਉਸ ਤੋਂ ਸੁਣ ਲਿਆ, ਜਾਇਜ਼ ਗੱਲ ਕੀ ਆ ਹਨਾ?
ਜਾਇਜ਼ ਤੁਸੀਂ ਕਹਿਣੀ ਆ।
14,000 ਦੀ ਨਹੀਂ ਦਿੰਦਾ?
ਨਾ।
14.5 ਦੀ ਦਿੰਦਾ?
ਹੋਣੀ ਚਾਚਾ।
ਕਿੰਨੇ ਦੀ ਹੋਊਗੀ?
ਪਰ ਤੈਨੂੰ ਦੱਸਤਾ ਜਾਂ 19.5 ਦੀ ਲੈ ਜਾ।
ਆ ਲੈ।
ਨਹੀਂ, ਮੈਨੂੰ ਪਤਾ ਤੂੰ 15 ਕਹਿੰਦਾ।
ਹਾਂ, 15, ਬਸ 15 ਦੀ ਠੀਕ ਆ ਫਿਰ।
ਨਹੀਂ ਹੁੰਦੀ।
ਆਖੇ ਲੱਗੀਦਾ ਹੁੰਦਾ।
ਨਹੀਂ ਹੁੰਦੀ।
ਮੰਨ ਗੱਲ ਨੂੰ।
ਚਾਚਾ, ਸਾਨੂੰ ਪਤਾ ਨਾ।
ਕੀ ਕਰਦਾ ਹੁੰਦਾ ਯਾਰ, ਕਮਾਲ ਕਰੀ ਜਾਂਦਾ, ਬੋਹਣੀ ਕਰ ਯਾਰ ਆਪਦੀ ਤੂੰ।
ਬੋਹਣੀ ਹੋ ਜੂਗੀ, ਕੀ ਪਤਾ ਮੈਂ ਕਰ ਲਈ ਹੋਵੇ ਪਹਿਲਾਂ।
ਉਹ ਤਾਂ ਵਧੀਆ ਗੱਲ ਆ ਫਿਰ ਤਾਂ ਤੈਨੂੰ।
ਪਰਮਾਤਮਾ ਨੇ ਕਰਾਈ।
ਇਹ ਤਾਂ ਹੋਰ ਵੀ ਵਧਾਈਆਂ ਤੈਨੂੰ।
ਬੋਹਣੀ ਦਾ ਕੀ ਹੁੰਦਾ? ਬੋਹਣੀ ਤਾਂ ਕਦਰਾਂ ਦੀ ਆ।
ਬਸ ਠੀਕ ਆ ਫਿਰ।
ਕਿਉਂ ਜੀ? ਇਹ ਤਾਂ ਹੋ ਹੀ ਨਹੀਂ ਸਕਦਾ ਵੀ ਆਪਾਂ
ਦੋ ਬੱਚੇ ਹੁੰਦੇ ਤੈਨੂੰ ਹੋਏਗਾ ਮੁੱਲ ਲਾ ਦਿੰਦਾ।
ਕੋਈ ਗੱਲ ਨਹੀਂ, ਜੇ ਦੋ ਹੁੰਦੇ ਫਿਰ ਮੈਂ ਮੁੱਲ ਵੀ।
ਕੀ ਇਰਾਦਾ ਹੁਣ ਤੇਰਾ? ਹਾਂ ਨਾ?
ਹਾਂ ਨਾ, ਤੋਨੇ ਦੱਸਣਾ ਆ।
ਇੱਕੋ ਹੀ ਕਹਿ ਦੇ ਤੇ ਇੱਕ ਅਖਵਾ ਲੈ। ਮੈਂ ਵੀ ਇਹ ਤੋਂ ਬਾਅਦ ਬਿਨਾਂ ਪੁੱਛੇ ਕਹੂੰਗਾ, ਉਸ ਤੋਂ ਬਾਅਦ ਪੁੱਛ ਕੇ ਲਾਉਂਗਾ ਮੈਂ ਮੁੱਲ।
ਨਹੀਂ, ਤੂੰ ਬਾਪੂ ਨੂੰ ਪੁੱਛ ਲਾ।
ਤੂੰ ਮੈਨੂੰ ਇੱਕ ਆਖੇ ਲੱਗੇ ਨਾ, ਤੂੰ ਐਂ ਦੱਸ ਦੇ ਵੀ ਲਾਸਟ ਇੰਨੇ ਦੀ ਆ।
ਨਹੀਂ, ਸਲਾਹ। ਮੇਰੀ ਗੱਲ ਸੁਣ ਨਾ।
ਹਾਂ।
ਹੁਣ ਪਹਿਲਾਂ ਮੁੰਡਾ ਬੱਕਰੀਆਂ ਲੈਣ ਲੱਗ ਗਿਆ ਮੇਰੇ ਤੋਂ। ਮੈਂ ਕਿਹਾ ਬਾਈ ਆਪਦੀ ਤਸੱਲੀ ਕਰ ਲਾ।
ਠੀਕ ਹੈ।
ਅੱਗੇ ਉਹਨੇ ਬੱਕਰੀਆਂ ਆਪਣੇ ਤੋਂ ਲੈ ਕੇ ਜਿਵੇਂ ਮਰਜ਼ੀ, ਮੈਂ ਕਿਹਾ ਵੇਚ ਰੱਖ, ਕੁਛ ਕਰ, ਆਪਾਂ ਨੂੰ ਕੋਈ ਸਿਰਦਰਦ ਨਹੀਂ, ਆਪਾਂ ਤਾਂ ਪੈਸੇ ਹੀ ਚਾਹੀਦੇ ਨੇ। ਠੀਕ ਆ ਜੀ, ਆਹ ਚੱਕਰ ਹੁੰਦਾ ਆ।
ਹਾਂ, ਮਾੜਾ ਲਾਈਂ ਨੇੜੇ ਸੌਦਾ।
ਲੱਗ ਗਿਆ ਨੇੜੇ ਤੋਂ।
ਜਾਇਜ਼ ਕੀ ਹੈ?
ਜਾਇਜ਼।
ਇੱਕੋ ਹੀ ਹਾਂ ਨਾ, ਇੱਕੋ ਹੀ ਮੈਂ ਕਹੂੰ, ਮੈਂ ਹੁਣ ਇੱਕੋ ਹੀ ਅਖਵਾਉਣਾ ਤੇ ਇੱਕੋ ਹੀ ਕਹਿਣਾ ਹੈ।
19,000 ਦੀ ਬੱਕਰੀ ਹੋਊ ਚਾਚਾ।
ਆ ਲੈ।
ਇਹ ਕੀ ਫਾਇਦਾ?
ਬਾਰ ਬਾਰ ਨਹੀਂ ਕਹਿਣਾ ਹੈ ਯਾਰ, ਬਾਰ ਬਾਰ ਨਹੀਂ ਕਹਿਣਾ।
ਬਾਰ ਬਾਰ ਦਾ ਤਾਂ ਨਹੀਂ।
ਬਸ ਤੂੰ ਮੱਥੇ ਨਾਲ ਲਾ ਲਾ ਹੁਣ। ਗਰਮੀ ਵਾਲੀ ਆ ਹੁਣ।
ਦੱਸਾਂ ਚੱਕਰ ਕੀ ਆ ਵੀਰੇ, ਆਪਣੀ ਮੈਨੂੰ ਪਤਾ ਨਾ, ਜੇ ਬਚਦੇ ਹੁਣ 2 ਰੁਪਏ ਕੋਈ ਨਹੀਂ ਛੱਡਦਾ।
ਮੈਨੂੰ ਪਤਾ ਹੁਣ ਬਚਣਗੇ।
ਸਾਡੀ ਦਾ ਇੱਕ ਮਿੰਟ ਅੱਜ ਕੇ ਵਿਕ ਜੂਗੀ।
ਮੈਨੂੰ ਪਤਾ। ਹੁਣ ਬਚਣਗੇ। ਆਪਾਂ ਕੋਈ ਰੌਲਾ ਨਹੀਂ ਪਾਉਣਾ, ਕੋਈ ਰੌਲਾ ਪਾ ਕੇ ਨਹੀਂ ਦਿਖਾਉਣਾ ਹੈਗਾ, ਆਪਾਂ ਕਰਨਾ ਸੌਦਾ।
ਠੀਕ ਆ ਨਾ ਗੱਲ? ਕੀ ਫਾਇਦਾ? ਛੜੀਆਂ ਬੱਕਰੀਆਂ।
ਬੱਕਰੀ ਤੇਰੀ ਵੇਚਤੀ।
ਨਹੀਂ, ਮੈਨੂੰ ਪਤਾ ਲੱਗੇ ਨਾ।
ਮੈਂ ਵੇਚਤੀ, ਪਤਾ ਹੀ ਲੱਗ ਗਿਆ ਤਾਂ ਬਸ ਫਿਰ ਤਾਂ ਸਰ ਗਿਆ।
ਨਹੀਂ ਫਿਰ ਨਹੀਂ।
ਇਹ ਤਾਂ ਮਾਣ ਹੁੰਦੇ ਆ ਬੰਦਿਆਂ ਦੇ।
ਨਹੀਂ, ਪਤਾ ਲੱਗੇ।
ਉਹ ਬਾਈ ਵੀ ਪਹਿਲੀ ਵਾਰ ਆਇਆ, ਸੇਵਾ ਵਾਲੇ ਥਾਂ ਜਾਂਦੀ ਹੈ, ਤੈਨੂੰ ਸੇਵਾ ਦੇਊਗੀ। ਕਰਤਾ। ਲੈ ਭਾਈ, ਇੱਕ ਦੋ ਤਿੰਨ ਕਰਤੀ ਹੈ। 16,000 ਦੀ ਆ, ਪੰਜ ਪੈਸੇ ਨਾ ਦੇਣੇ ਆ, ਨਾ ਹੋਰ ਲੈਣੇ ਹੈਗੇ।
ਠੀਕ ਹੈ।
ਨਹੀਂ, ਠੀਕ ਆ ਜੀ।
ਨਹੀਂ, ਨਹੀਂ, ਨਹੀਂ।
ਨਹੀਂ, ਉਹ ਬਾਈ ਨੂੰ ਪੂਰੇ ਨਹੀਂ, 12 ਦੇ।
ਮੰਨੋ ਗੱਲ ਨੂੰ।
ਉਹ ਚਾਚਾ ਰਹਿਣ ਦੇ।
ਮੰਨੋ ਗੱਲ ਨੂੰ।
ਅੰਦਰੋਂ
ਚਲੋ ਫਿਰ ਰਹਿਣ ਦਿਓ। ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਲਓ, ਇਹ ਚੀਜ਼ ਆ, ਸਬਜ਼ੀ ਨਹੀਂ ਹੈਗੀ ਵੀ ਕੱਟੀ ਹੋਈ ਆ।
ਬਿਲਕੁਲ ਜੀ, ਬਿਲਕੁਲ।
ਖਰਾਬ ਹੋ ਜੂਗੀ। ਠੀਕ ਆ ਗੱਲ, ਇਹ ਚੱਲਦੀ ਰਹਿਣੀ, ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਕਿਉਂ ਬਾਪੂ ਜੀ? ਦੇਖੋ, ਜੇ ਬਾਪੂ ਦਾ ਅੰਦਰੋਂ ਮਨੀ ਰਾਮ ਖੜੂ, ਆਪਾਂ ਤਾਂ ਬੱਕਰੀ ਬੱਕਰੀ ਐ ਵੇਚਣ ਦਾ ਸਵਾਦ ਨਹੀਂ।
ਬਿਲਕੁਲ ਜੀ, ਬਿਲਕੁਲ। ਬਾਪੂ ਜੀ, ਗੱਲ ਐਂ ਆ, ਦੇਖੋ, ਸੁਣੋ ਗੱਲ।
ਇਹ ਅੰਦਰੋਂ ਦਿਲ ਖੜਿਆ ਹੋਵੇ ਨਾ, ਫੇਰ ਦਾ ਸਵਾਦ ਆਉਂਦਾ ਵੀਰੇ।
ਇਹ ਮਹਾਰਾਜ। ਸਹੁੰ ਪਾ ਕੇ ਨਾ ਤਾਂ ਖਰੀਦੇ ਜਾਂਦੇ ਆ ਚੀਜ਼ਾਂ ਤੇ ਨਾ ਹੀ ਵੇਚੇ ਜਾਂਦੇ ਆ।
ਚਾਚਾ, ਕੋਈ ਗੱਲ ਨਹੀਂ।
ਠੀਕ ਹੈ ਨਾ?
ਨਹੀਂ, ਕੋਈ ਗੱਲ ਨਹੀਂ ਬਾਪੂ ਜੀ।
ਜੇ ਬਹੁਤ ਇਹਨੂੰ ਰੋਟੀ ਬਣਦੀ ਹੁੰਦੀ ਨਾ, ਇਹ ਹਾਂ ਕਰਦਾ। ਦੂਰੋਂ ਆਇਆ ਬੰਦਾ, ਦੂਰੋਂ ਆਇਆ, ਤਾਜ਼ੀ ਸੂਈ ਆ, ਦੁੱਧ ਵਾਲੀ ਆ।
ਠੀਕ ਆ ਜੀ, ਤੁਸੀਂ ਵੀ ਆਪਣੇ ਹੋਗੇ, ਕੋਈ ਬੇਗਾਨਾ ਨਹੀਂ ਹੈਗਾ ਆਪਣੇ।
ਧੰਨ ਦਾ ਧੰਨ ਲਾ ਕੇ ਦਿੱਤਾ, ਲੈਣੀ ਨਾ ਲੈਣੀ ਤੁਹਾਡੀ ਮਰਜ਼ੀ ਹੈ।
ਸਿਰ ਮੱਥੇ ਜੀ।
ਹਾਂ।
ਹਾਂ।
ਚਲੋ ਤੁਹਾਡੀ ਮਰਜ਼ੀ।
ਚਲੋ ਠੀਕ ਹੈ ਜੀ।
ਉਹ ਕੋਈ ਚੱਕਰ ਨਹੀਂ।
ਤੁਸੀਂ ਵੀਡੀਓ ਚੱਕ ਕੇ ਦੇਖ ਲਓ, ਆ ਬਾਈ ਚੈਨਲ ਵਾਲੇ ਬੈਠੇ ਨੇ, ਠੀਕ ਆ ਜੀ ਗੱਲ?
ਹਾਂ।
ਮੇਰਾ ਰਿਕਾਰਡ ਆ ਇਹ ਕੰਮੋਂ। ਮੈਂ ਤਾਂ ਅਗਲੇ ਨੂੰ ਇਹ ਗੱਲ ਕਹਿਣਾ ਵੀ ਤੇਰਾ ਅੰਦਰੋਂ ਦਿਲ ਖੜਦਾ, ਬੱਕਰੀ ਲੈ ਜਾਓ, ਨਹੀਂ ਤਾਂ
ਬਸ।
ਸਾਡਾ ਵਪਾਰ ਆ, ਅਸੀਂ ਤਾਂ ਅੱਜ ਨਾ ਵੇਚਾਂਗੇ ਤੜਕੇ।
ਹਾਂ।
ਤੜਕੇ ਨਾ ਜੀ ਪਰਸੋਂ। ਸਾਡੀ ਇਹ ਵਧਣ ਤੇ ਘਟਣ ਤੇ ਤਾਂ ਹੈ ਨਹੀਂ ਗੀ।
ਲੈ ਲਓ, ਠੀਕ ਆ, ਲੈ ਲਓ।
ਲੈ ਲਓ ਆਪਣੀ।
16 ਦੀ ਹੈ ਜੀ ਇਹ।
ਅਜੇ ਬਾਪੂ ਜੀ ਤੁਹਾਡੀ ਸਾਈ ਤੁਹਾਡੇ ਕੋਲੇ ਖੜੀ ਆ।
ਇਹ 19 ਤੇ ਵਾਲਾ ਸੀਗਾ, 16 ਦੀ ਕੀਤੀ ਹੈ।
ਕਿਉਂ ਜੀ?
ਸਾਈ ਆਪਣੇ ਕੋਲੇ ਆ, ਚਿੱਤ ਮੰਨਦਾ ਤਾਂ ਦੇਖੋ, ਨਹੀਂ ਚਿੱਤ ਮੰਨਦਾ।
ਚੱਲ ਖਾਣਾ ਅੱਧੋ ਅੱਧ ਕਰਦੇ ਯਾਰ, ਕੀ ਆ।
ਨਹੀਂ ਹੁੰਦੀ ਬਾਪੂ, ਨਹੀਂ ਹੁੰਦੀ।
ਉਹ ਇੱਕ ਚੀਜ਼ ਸੁਣ, ਅੱਛਾ ਕਿਸੇ ਦੇ ਨਾਲ ਨਹੀਂ,
ਨਾ ਨਾ ਤਾਇਆ ਜੀ ਮੇਰੀ ਗੱਲ
ਹਾਂ ਹਾਂ, ਸਹੀ ਗੱਲ
ਤੀਜੇ ਖੜੇ ਆ।
ਨਹੀਂ, ਨਹੀਂ, ਉਹ ਤੁਸੀਂ ਕੁਛ ਨਹੀਂ ਕਹਿੰਦੇ ਸੀ, ਅਸਲ ਗੱਲ ਪੁੱਛੋ, ਮੈਂ ਤੁਹਾਨੂੰ ਦਿਲ ਦੀ ਗੱਲ ਦੱਸ ਦਿੰਦਾ ਆ।
ਇਹ ਬੰਦਾ ਇਹ ਜਿਹਾ, ਇਹਨੂੰ 15.5 ਚੋਂ ਜੇ ਰੋਟੀ ਬਣਦੀ ਹੁੰਦੀ ਨਾ, ਇਹ ਸਿਰੇ ਨਹੀਂ ਜਾਣ ਵਾਲਾ ਬੰਦਾ।
ਕਿਉਂ ਜੀ? ਇੱਥੇ ਵੀ ਇੱਕ ਆਪਣੇ ਰੁਪਈਏ ਪੂਰੇ ਕਰਦੀ ਆ ਇਹ ਬੱਕਰੀ, ਅਸਲੀ ਗੱਲ ਆ, ਤਾਂ ਦੇ ਰਿਹਾ ਸੀ ਮੈਂ ਤੁਹਾਨੂੰ, ਨਹੀਂ ਤਾਂ ਬਿਲਕੁਲ ਵੀ ਨਹੀਂ ਸੀ ਆਪਾਂ ਦਿੰਦੇ ਹੈਗੇ।
ਇਹ ਸਮਾਣੇ ਕੋਲੋਂ ਆਇਆ
ਆਪਣੇ ਰੁਪਈਏ ਹੀ ਪੂਰੇ ਹੁੰਦੇ ਸੀ ਆਹ ਚੀਜ਼ ਦੇ ਵਿੱਚ ਇੱਥੇ ਹੀ।
ਉਹ ਵੀ ਚੱਲ ਏਡੀ ਦੂਰ ਆਇਆ ਵੀ ਚੱਲ ਉਹ ਠੀਕ ਆ, ਮਹਿੰਗੀ ਨਹੀਂ ਹੈ।
ਹਾਂ ਬਸ
ਲਿਖਾਈ ਉਹ ਕਰਾ ਦੂਗਾ।
ਕਰਨੇ ਬਾਈ
ਕਰਦੇ ਹੁਣ ਤਾਂ ਲਵੇ ਲੱਗਿਆ ਪਿਆ ਕੰਮ।
ਉਹ ਬੰਦੇ ਤੋਂ 35,000 ਰੁਪਏ ਲੈਣਾ ਸੀ।
15.5 ਚ ਹੁਣ ਲਿਖਾਈ ਇਹਦੀ ਹੈ, 16 ਚ ਤੇਰੀ ਸੀ, 15.5 ਚ ਲਿਖਾਈ ਤੇਰੀ ਆ ਬਾਪੂ।
ਨੌਵੇਂ ਨਹੀਂ ਮੁੱਲ
ਹੁਣ ਤੂੰ 100 ਦੇ ਪਿੱਛੇ ਤੂੰ ਵੀ ਨਾ ਭੱਜੀ, ਦੇ ਰੁਪਈਏ ਆ ਜਾ, ਬਸ ਦੇ ਪੈਸੇ ਦੇ।
ਬਸ ਫਿਰ ਇੰਨੇ ਬੰਦੇ ਦੀ ਉਹ ਵੀ ਨਹੀਂ ਲੱਗਦਾ ਜਿਹੜਾ
ਬਾਪੂ ਉਹ ਉਹ ਨਹੀਂ ਮੋੜਦਾ, ਉਹ ਨਹੀਂ ਮੋੜਦਾ, ਉਹ ਤਾਂ ਨਹੀਂ ਮੋੜਦਾ।
ਉਹ ਨਹੀਂ ਲੱਦਣ ਵਾਲਾ ਬੰਦਾ, ਉਹ ਤਾਂ ਬਾਹਲਾ ਟੂਣਾ ਹੈ। ਦਿਓ ਪੈਸੇ।
ਹਾਲ ਨਿਬੜਿਆ 15.5 ਇਹਨੂੰ ਦੇ ਦਿਓ, 200 ਲਿਖਾਈ ਵਾਲਿਆਂ ਨੂੰ ਦੇ ਕੰਮ ਨਿਬੜਿਆ।
ਹਾਂ ਬਸ ਗੱਲ ਖਤਮ,
ਕਰਦੇ ਕਰਦੇ ਹੁਣ ਤਾਂ।
ਉਹ ਤਾਂ ਸਮਾਂ ਹੀ ਪੈਣਾ 100 ਲੱਗਣਾ ਹੀ।
ਉਹੀ ਤਾਂ ਗੱਲ ਹੁਣ ਰਹਿ ਵੀ ਕੀ ਗਿਆ ਯਾਰ ਇਹਦਾ।
ਹੋਰ ਹੋਰ
ਹਾਂ
ਬਾਈ ਤਾਂ 300 ਘੱਟ ਹੀ ਗਿਆ ਬਾਈ, ਉਹ ਘੱਟ ਹੀ ਗਿਆ ਚਰਨਾ ਤਾਂ।
ਹਾਂ, ਘੱਟ ਹੀ ਗਿਆ।
ਭਲਾ 2 ਘੰਟੇ ਖੜ ਜਾਓ, ਇਹਨੂੰ 1000 2000 ਰੁਪਇਆ ਸਾਈ ਦੇ ਦਿਓ,
ਉਹ ਸਿਰੇ ਜਾਂਦਾ ਹੀ ਨਹੀਂ, ਸਾਡਾ ਕੰਮ ਅਸੀਂ ਕੋਈ ਨਹੀਂ ਕਰਦੇ।
ਪੂਰੇ ਚੋਂ 200 ਲਿਖਾਈ ਕਰਾਉਂਦਾ ਸੀ, ਉਹ 300 ਘਟ ਗਿਆ।
ਹੈ ਸਭ ਕੁਝ ਮਿਲ ਜੂਗਾ।
ਉਹੀ ਤਾਂ ਗੱਲ
ਪੈਸੇ ਇੱਥੇ ਹੀ ਦੇ ਦੇਣਗੇ ਜੇ ਗੂਗਲ ਪੇ ਹੈਗਾ ਤੁਹਾਡੇ ਕੋਲੇ।
ਕਰ ਦੇਣੇ ਉਹ ਗੂਗਲ ਪੇ ਕਰ ਦਿਓ, ਉਹ ਨਗਦ ਦੇ ਦੇਣਗੇ।
ਅੱਛਾ ਅੱਛਾ, ਤੁਸੀਂ ਐਂ ਕਰੋ ਨਾ, ਇਹਨੂੰ ਮਤਲਬ 1000 2000 ਰੁਪਏ ਜਿੰਨਾ ਹੈਗਾ ਉਹ ਦੇ ਦਿਓ, ਉਹ ਸਾਈ ਹੁੰਦੀ ਹੈ। ਹਾਂਜੀ, ਨਹੀਂ ਇਹ 100 100 ਨਹੀਂ, ਉਹ ਇਹ ਸਾਈ ਆ, ਉਹ ਬਿਆਨਾ ਹੈ, ਉਹ ਪੱਕਾ ਬਿਆਨਾ ਹੁੰਦਾ।
ਸਾਈ ਤਾਂ ਹੋਈ ਆ 100। ਇਹ 100 ਨਾਲ ਨਹੀਂ ਸਾਈ
ਪੌਣੇ ਘੰਟੇ ਬਜਾਏ ਤੁਸੀਂ ਘੰਟੇ ਨੂੰ ਆਇਓ ਕਢਾ ਲਿਓ, ਡੂਢ ਘੰਟੇ ਨੂੰ ਆ ਜਾਓ।
ਤੁਸੀਂ 1000 ਦਿਓਗੇ, ਤੁਸੀਂ ਆਓਗੇ ਵੀ ਸਾਡਾ 1000 ਜਾਂਦਾ।
ਹਾਂਜੀ
ਜੇ ਤੁਹਾਡੀ ਹੋ ਜੂਗੀ ਬਾ ਗੱਲ ਖਤਮ ਕਰੋ ਜੀ, ਮੈਂ ਵੇਚ ਨਹੀਂ ਸਕਦਾ। ਜੇ ਵੇਚੂਗਾ ਤਾਂ ਰੁਪਈਆ 5000 ਡੰਡ ਆ, ਇਹ ਵੀ ਦੇਖੋ ਕੋਈ ਮੰਡੀ ਦੇ ਰੂਲ ਵੀ ਹੁੰਦੇ ਨੇ।
ਹਾਂਜੀ, ਹਾਂ ਆ ਸਾਈ ਵਾਲਾ ਤੁਸੀਂ ਫੜੋ ਆਪਦਾ
ਨਾ ਨਾ, ਸਹੀ ਗੱਲ ਹੈ।
ਕਿਉਂ ਠੀਕ ਆ ਗੱਲ।
ਪਹਿਲਾਂ। ਆ ਲਓ ਜੀ 1000 ਰੁਪਿਆ, ਇਹ ਕਢਾ ਕੇ ਲਿਆਉਂਦੇ ਆ ਬੈਂਕ ਚੋਂ।
ਹੁਣ ਸਾਨੂੰ ਐ ਹੋ ਗਿਆ ਵੀ ਸਾਡੀ ਵੇਗੀ,
ਹਾਂ ਹਾਂ,
ਹਾਂ, ਰਾਮਪੁਰਾ ਨਾਲ ਹੀ ਆ,
ਠੀਕ ਆ ਜੀ ਗੱਲ।
ਖਾਨ ਕਿੰਨੇ ਚ ਹੋ ਗਿਆ?
ਸਾਰਾ 3 ਕਿਲੋਮੀਟਰ ਆ।
15.5 ਲਿਖਾਈ ਇੱਧਰ।
ਰਾਮਪੁਰਾ ਨਾਲ ਹੀ ਆ।
ਲਿਖਾਈ ਬਾਪੂ ਨੇ ਕਰਾਉਣੀ ਹੈ ਜੀ।
ATM ਚੋਂ ਕਢਾਉਣੇ ਆ? ਪੁਲ ਉਤਰਨਾ ਸਾਰੀ ਆਸੇ ਪਾਸੇ ਦੇਖ ਲਓ ਜੋ ਕੋਈ
ਨਾ ਮਾਰਕੀਟ 'ਚ ਹੀ ਵਗ ਜਾਓ ਜੀ।
ਆਹ ਸੱਚ ਮਾਰਕੀਟ
ਚੱਲ ਵੀ ਜਾਓ ਐਡੀ ਦੂਰ
ਆਹ ਮਾਰਕੀਟ ਇੱਕੋ ਹੀ ਗੱਲ ਆ, ਮਾਰਕੀਟ ਵੀ ਉਨੀ ਆ, ਰਾਮਪੁਰਾ ਵੀ ਉਨਾ ਹੀ ਆ।
ਇੱਧਰ ਮਦੀਨੇ ਆ ਜੀ,
ਇਹ ਵੀ ਹੈਗਾ ਬਾਈ, ਰਾਮਪੁਰੇ ਭਾਲਣਗੇ।
ਇਹ ਵੀ ਦੇ ਦੇਣਗੇ ਬਾਬਾ, ਇਹ ਮੰਡੀ ਵਾਲੇ ਦੇ ਦੇਣਗੇ,
ਹਾਂ,
ਮੰਡੀ ਵਾਲੇ ਦੇ ਦੇਣਗੇ।
ਇਹ ਦੇ ਦੇਣਗੇ ਇਹਨਾਂ ਨੂੰ ਪਾ ਦਿਓ ਤੁਸੀਂ, ਮੰਡੀ ਵਾਲੇ ਦੇ ਦੇਣਗੇ ਇਹਨਾਂ
ਉਹ
ਗੂਗਲ ਪੇ ਨਹੀਂ ਨਾ ਹੈਗਾ,
ਨੂੰ।
ਗੂਗਲ ਪੇ ਚੱਲਦਾ ਨਹੀਂ ਇਹਦਾ,
ATM ਯਾਰ ਮਾਰ ਕੇ ਕਢਾ ਲਿਆ।
ATM ਚੋਂ ਕਢਾ ਲਿਆ, ਕੋਈ ਨਹੀਂ,
5 ਮਿੰਟ ਲੱਗਣਗੇ ਉੱਥੇ।
ਉਹ ਕੋਈ ਚੱਕਰ।